ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ।
ਅੱਜ ਦੀ ਜਿਹੜੀ ਮੀਟਿੰਗ, ਜਿਹੜੇ ਸਾਡੇ ਭਾਈਚਾਰੇ ਦੇ ਸਿਲੰਡਰਾਂ ਡਿਲੀਵਰੀ ਮੈਨ, ਉਹਨਾਂ ਨੂੰ ਜਿਹੜਾ ਘੜੰਮ ਚੌਧਰੀਆਂ ਵੱਲੋਂ ਬਾਰ-ਬਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਉਹਦੇ ਸਬੰਧ ਵਿੱਚ ਅੱਜ ਵਾਲਮੀਕੀ ਸਮਾਜ ਵੱਲੋਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਜਿਹੜੀ ਇੱਕ ਮੀਟਿੰਗ ਕੀਤੀ ਗਈ ਆ ਔਰ ਇੱਕ ਜਿਹੜਾ ਪ੍ਰਣ ਕੀਤਾ ਗਿਆ ਵਾ, ਇੱਕ ਨਿਰਣੈ ਲਿਆ ਗਿਆ ਵਾ ਕਿ ਇਸ ਘੜੰਮ ਚੌਧਰੀ ਦੇ ਖਿਲਾਫ ਜਿਹੜੀ ਮਾਨਯੋਗ ਐਸਐਸਪੀ ਸਾਹਿਬ ਨੂੰ ਦਰਖਾਸਤ ਦੇ ਕੇ ਲਿਖਤੀ ਕਾਨੂੰਨੀ ਕਾਰਵਾਈ ਕਰਾਵਾਂਗੇ। ਅਗਰ ਅੱਗੇ ਤੋਂ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਤੇ ਜਿਹੜਾ ਸਮਾਜ ਆ ਇਹਦੇ ਵਾਸਤੇ ਤਿੱਖਾ ਸੰਘਰਸ਼ ਕਰੂਗਾ ਔਰ ਇਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਜੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤੇ।
ਕੀ ਸਮਝਦੇ ਬਾਬਾ ਜੀ, ਕਿਉਂ ਬਾਰ-ਬਾਰ ਤੰਗ ਪਰੇਸ਼ਾਨ ਨੂੰ ਕੀਤਾ ਜਾਂਦਾ?
ਇਹ ਜੀ ਸਾਡੇ ਸਮਾਜ ਨੂੰ ਹਮੇਸ਼ਾ ਟਾਰਗੇਟ ਕੀਤਾ ਜਾ ਰਿਹਾ ਵਾ, ਪਰ ਇਹਨਾਂ ਨੂੰ ਇਹ ਭੁਲੇਖਾ ਆ। ਹੁਣ ਵਾਲਮੀਕ ਸਮਾਜ ਜਿਹੜਾ ਮਜ਼੍ਹਬੀ ਸਿੱਖ ਸਮਾਜ ਆ, ਪੜ੍ਹਿਆ ਲਿਖਿਆ ਸਮਾਜ ਆ, ਜਾਗਰੂਕ ਸਮਾਜ ਆ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਮੰਨਣ ਵਾਲਾ ਸਮਾਜ ਆ, ਇਹ ਜਿਹੜਾ ਇਹੋ ਜਿਹੇ ਆ ਅਤਿਆਚਾਰ ਆ ਜਾਂ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰੂਗਾ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਜਿਹਨੂੰ ਕੋਈ ਰਾਈਟ ਨਹੀਂ ਆ, ਜਿਹਨੂੰ ਕੋਈ ਹੱਕ ਨਹੀਂ ਆ, ਜਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆ ਤੇ ਜਾਂ ਕੋਈ ਇਹਨੂੰ ਪ੍ਰਸ਼ਾਸਨ ਨੇ ਵੱਖਰੀ ਇਹਨੂੰ ਦਿੱਤੀ ਹੋਈ ਆ, ਡੀਸੀ ਸਾਹਿਬ ਨੇ ਜਿਹੜੀ ਪਰਮਿਸ਼ਨ ਦਿੱਤੀ ਹੋਈ ਆ, ਕਿਸੇ ਵੀ ਨੂੰ ਵੀ ਇਹ ਉਹਦੀ ਮਰਜ਼ੀ ਤੋਂ ਬਿਨਾਂ ਪੁੱਛੇ ਹਰਾਸਮੈਂਟ ਕਰੂਗਾ ਜਾਂ ਉਹਦੀ ਚੈਕਿੰਗ ਕਰੂਗਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਹੋ ਜਿਹੇ ਘੜੰਮ ਚੌਧਰੀ ਨੂੰ ਨੱਥ ਪਾਈ ਜਾਵੇ ਔਰ ਇਹਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਬਾਬਾ ਜੀ, ਇੱਕ ਤੁਹਾਨੂੰ ਗੱਲ ਪੁੱਛਣੀ ਚਾਹੁੰਦੇ ਆ ਵੀ ਇੱਕ ਬੰਨੇ ਕਿਸਾਨ ਕਹਿੰਦੇ ਨੇ ਕਿ ਅਸੀਂ ਗਰੀਬ ਮਜ਼ਦੂਰ ਦੀ ਜਿਹੜੀ ਮਦਦ ਕਰਦੇ ਨੇ, ਇਹਨਾਂ ਨਾਂ ਵੀ ਰੱਖਿਆ ਵਾ ਕਿਸਾਨ ਯਾਨੀ ਕਿ ਯੂਨੀਅਨ, ਮਜ਼ਦੂਰ ਯੂਨੀਅਨ, ਤੇ ਕੀ ਇਹ ਮਜ਼ਦੂਰਾਂ ਦੀ ਮਦਦ ਕਰਦੇ ਨੇ?
ਨਹੀਂ ਜੀ, ਵੇਖਣ ਨੂੰ ਤੇ ਅਜੇ ਤੱਕ ਕਿਸੇ ਦੀ ਮਜ਼ਦੂਰ ਦੀ ਅਜੇ ਤੱਕ ਕਿਸੇ ਨੇ ਮਦਦ ਨਹੀਂ ਕੀਤੀ, ਕਿਉਂਕਿ ਹਰ ਜਦੋਂ ਅਸੀਂ ਵੇਖਿਆ ਵਾ ਸਾਡੇ ਸਮਾਜ ਨੂੰ ਵਰਤਣ ਵਾਸਤੇ ਜਦੋਂ ਕਿਤੇ ਧਰਨੇ ਦੀ ਲੋੜ ਪੈਂਦੀ ਆ, ਦਿੱਲੀ ਧਰਨੇ ਦੀ ਲੋੜ ਪਈ ਸੀ, ਉਦੋਂ ਇਸ ਕਰਕੇ ਇਹਨਾਂ ਨੇ ਨਾਅਰਾ ਲਾਇਆ ਸੀ, ਕਿਉਂਕਿ ਸਾਡੇ ਸਮਾਜ ਨੂੰ ਇਹ ਆਪਣੀਆਂ ਗੱਲਾਂ ਦੇ ਵਿੱਚ ਵਰਗਲਾ ਕੇ ਜਿਹੜਾ ਉੱਥੇ ਦਿੱਲੀ ਧਰਨੇ ਵਿੱਚ ਵੀ ਲੈ ਗਏ ਸੀ, ਪਰ ਸਮਾਜ ਦੀ ਗੱਲ ਅੱਜ ਤੱਕ ਕਿਸੇ ਨੇ ਨਹੀਂ ਰੱਖੀ। ਇਸ ਕਰਕੇ ਆਪਣਾ ਮੂੰਹ ਆਪ ਹੀ ਧੋਣਾ ਪੈਂਦਾ। ਸਮਾਜ ਨੂੰ ਇਹਨਾਂ ਪ੍ਰਤੀ ਜਾਗਰਤ ਹੋਣ ਦੀ ਲੋੜ ਆ, ਤਾਂ ਅਸੀਂ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਝਾਂਸੇ ਵਿੱਚ ਨਾ ਆਇਆ ਕਰੋ।
ਇੱਕ ਬਾਬਾ ਜੀ, ਇਹ ਗਰੀਬਾਂ ਜਿਹੜੇ ਸਿਲੰਡਰ ਵੇਚਣ, ਇਹਨਾਂ ਨਾਲ ਧੱਕਾ ਵੀ ਹੁੰਦਾ। ਜਦੋਂ ਸਿਲੰਡਰ ਪਾਣੀ ਵਾਲਾ ਆ ਜਾਂਦਾ, ਇਹਨਾਂ ਦਾ ਵਾਪਸ ਨਹੀਂ ਏਜੰਸੀ ਵੱਲੋਂ ਕੀਤਾ ਜਾਂਦਾ। ਕਿਉਂ ਨਹੀਂ ਕੀਤਾ ਜਾਂਦਾ? ਵਿਚਾਰਿਆਂ ਨੇ ਆਪਣੇ ਕੋਲ ਥੋੜ੍ਹਾ ਨਾ ਇਹਨੇ ਵਿੱਚ ਪਾਣੀ ਪਾਇਆ ਹੁੰਦਾ। ਇਹ ਏਜੰਸੀ ਆ, ਕੋਈ ਏਜੰਸੀਆਂ ਇਹੋ ਜਿਹੀਆਂ ਹੈਗੀਆਂ ਨੇ ਅੰਮ੍ਰਿਤਸਰ ਦੇ ਵਿੱਚ, ਸਭ ਤੋਂ ਵੱਡਾ ਮੁੱਦਾ ਇਹ ਆ ਵੀ ਸਿਲੰਡਰ ਦੇ ਪੂਰੇ ਪੈਸੇ ਇਹਨਾਂ ਨੂੰ ਪਾ ਦਿੱਤੇ ਜਾਂਦੇ ਨੇ।
ਹਾਂਜੀ।
ਇਹ ਏਜੰਸੀਆਂ ਵੱਲ ਤੁਸੀਂ ਗੱਲਬਾਤ ਕਰੋਗੇ ਵੀ ਇਹਨਾਂ ਦਾ ਕੀ ਕਸੂਰ ਆ?
ਇਸ ਸੰਬੰਧੀ ਵੀ ਜਿਹੜੇ ਆਪਣੇ ਡਿਸਟ੍ਰੀਬਿਊਟਰ ਆ, ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਜਾਊਗਾ ਵੀ ਜਿਹੜਾ ਮਾਲ ਤੇ ਆਉਂਦਾ ਪਿੱਛੋਂ ਏਜੰਸੀ ਨੇ ਡਿਲੀਵਰ, ਏਜੰਸੀ ਨੂੰ ਜਿਹਨੂੰ ਇਹਨਾਂ ਨੂੰ ਆਪਣਾ ਗਿਣਤੀ ਦੇ ਹਿਸਾਬ ਨਾਲ ਪੈਸੇ ਲੈਂਦੇ ਆ, ਉਹ ਚਾਹੇ ਤੁਸੀਂ ਦੱਸਿਆ ਵਾ ਵੀ ਆਪਣਾ ਪਾਣੀ ਪਾ ਦਿੱਤਾ ਜਾਂਦਾ ਵਾ ਸਿਲੰਡਰਾਂ ਦੇ ਵਿੱਚ, ਪਰ ਇਹਨਾਂ ਦਾ ਕੀ ਕਸੂਰ ਆ? ਪਰ ਪੈਸੇ ਇਹਨਾਂ ਦੇ ਕੱਟੇ ਜਾਂਦੇ ਆ। ਇਸ ਕਰਕੇ ਉਹਨਾਂ ਨਾਲ ਵਿਚਾਰ ਕਰਾਂਗੇ ਵੀ ਇਹਦੀ ਜਿਹੜੀ ਇਨਕੁਆਇਰੀ ਹੈ ਚੰਗੀ ਤਰੀਕੇ ਨਾਲ ਕੀਤੀ ਜਾਵੇ ਵੀ ਕਿੱਥੋਂ ਪਾਣੀ ਪਿਆ ਵਾ ਤੇ ਜਾਂ ਜੇ ਪਿੱਛੋਂ ਪਿਆ ਤੇ ਉਹ ਪਿੱਛੋਂ ਕਟੌਤੀ ਕੀਤੀ ਜਾਵੇ। ਇਹਨਾਂ ਜਿਹੜਾ ਵਰਕਰ ਆ, ਜਿਹੜੇ ਮਜ਼ਦੂਰ ਆ, ਇਹਨਾਂ ਦੇ ਨਾਲ ਧੱਕੇਸ਼ਾਹੀ ਨਾ।
ਦਾਸ ਕਰਮਜੀਤ ਸਿੰਘ ਗਿੱਲ, ਚੇਅਰਮੈਨ ਵਾਲਮੀਕਨ ਸੁਧਾਰ ਸਭਾ। ਜੋ ਅੱਜ ਦਾ ਇਹ ਪ੍ਰੋਗਰਾਮ ਡਿਲੀਵਰੀ ਬੁਆਏਜ਼ ਦਾ, ਜਿਹੜੇ ਸਾਡੇ ਮਿਹਨਤੀ ਭਰਾ, ਮਜ਼ਦੂਰ ਭਰਾ ਘਰ ਘਰ ਜਾ ਕੇ ਸਿਲੰਡਰ ਮੁਹੱਈਆ ਕਰਾਉਂਦੇ ਨੇ, ਉਹਨਾਂ ਦਾ ਇਕੱਠ ਹੋਇਆ। ਜੋ ਇਹਨਾਂ ਨੂੰ ਤੰਗੀਆਂ ਪਰੇਸ਼ਾਨੀਆਂ ਆ ਰਹੀਆਂ ਨੇ, ਜੋ ਘੜਾਮ ਚੌਧਰੀਆਂ ਵੱਲੋਂ ਇਹਨਾਂ ਨੂੰ ਧਮਕਾਇਆ ਜਾਂਦਾ ਹੈ, ਕਦੀ ਕੈਸ਼ ਖੋਹਿਆ ਜਾਂਦਾ ਜਾਂ ਇਹਨਾਂ ਦੀ ਜਿਹੜੀ ਇੱਜ਼ਤ ਆ ਉਹ ਦਾਗਦਾਰ ਕੀਤੀ ਜਾਂਦੀ ਹੈ, ਇਹ ਗੱਲ ਕਹਿ ਕੇ ਕਿ ਤੁਹਾਡੇ ਵੱਲੋਂ ਸਿਲੰਡਰ ਘੱਟ ਨੇ। ਦੇਖੋ, ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਅਜਿਹੇ ਘੜਾਮ ਚੌਧਰੀਆਂ ਤੇ ਨੱਥ ਪਾਉਣ, ਕਿਉਂਕਿ ਉਹਨਾਂ ਕੋਲ ਕੋਈ ਕਾਨੂੰਨੀ ਅਧਿਕਾਰ ਨਹੀਂ ਕਿ ਉਹ ਕਿਸੇ ਵੀ ਜਾਂਦੇ ਰਾਹਗੀਰ ਜਾਂ ਕਿਸੇ ਕਾਰੋਬਾਰੀ ਨੂੰ ਡੱਕ ਕੇ ਉਹਦੇ ਕਾਰੋਬਾਰ ਵਾਸਤੇ ਕੋਈ ਵੀ ਪੁੱਛ ਪੜਤਾਲ ਕਰ ਸਕਣ। ਜੇ ਅਜਿਹਾ ਕੋਈ ਆਉਣ ਵਾਲੇ ਸਮੇਂ 'ਚ ਕਰੂਗਾ ਤੇ ਸਾਡੀ ਵਾਲਮੀਕਨ ਸੁਧਾਰ ਸਭਾ ਉੱਤੇ ਕਾਨੂੰਨੀ ਕਾਰਵਾਈ ਕਰਾਏਗੀ ਤੇ ਜੋ ਉਹਨਾਂ ਦਾ, ਸਾਡੇ ਮਜ਼ਦੂਰ ਭਰਾਵਾਂ ਦਾ ਬਣਦਾ ਮੁਆਵਜ਼ਾ, ਉਹਨਾਂ ਦੇ ਹੱਕਾਂ ਲਈ ਡਟ ਕੇ ਸੰਘਰਸ਼ ਕਰੇਗੀ।
ਮੇਰਾ ਨਾਮ ਜਗਜੀਤ ਸਿੰਘ ਆ ਤੇ ਮੇਰਾ ਨਾਮ ਜਗਜੀਤ ਸਿੰਘ ਆ। ਅੱਜ ਆਪਾਂ ਸਾਰੇ ਡਿਲੀਵਰੀ ਬੁਆਏ ਇਸ ਕਰਕੇ ਇਕੱਠੇ ਹੋਏ ਆ ਕਿ ਜਦੋਂ ਆਪਾਂ ਰਸਤੇ ਦੇ ਵਿੱਚ ਘਰ ਘਰ ਗੈਸ ਸਿਲੰਡਰ ਪਹੁੰਚਾਉਂਦੇ ਆ, ਰਸਤੇ ਦੇ ਵਿੱਚ ਕਈਆਂ ਨਾਲ ਲੁੱਟ ਖੋਹ ਵੀ ਹੁੰਦੀ ਆ। ਕਦੀ ਕਿਸੇ ਨੇ ਕਿਸੇ ਦੇ ਬਾਰੇ ਗੌਰ ਨਹੀਂ ਕੀਤੀ ਕਿ ਇਹਨਾਂ ਨਾਲ ਲੁੱਟ ਖੋਹ ਹੋਈ ਆ, ਕੀ ਮਸਲਾ ਵਾ, ਕੀ ਕਿੱਦਾਂ ਵਾ, ਕਦੀ ਨਹੀਂ ਕਿਹਾ। ਇੰਨੀਆਂ ਰਿਪੋਰਟਾਂ ਵੀ ਦਿੱਤੀਆਂ ਵਾ। ਪਰ ਅੱਜ 2-3 ਦਿਨ ਤੋਂ ਲਗਾਤਾਰ ਕੋਈ ਕਿਸਾਨ ਜਥੇਬੰਦੀ ਦਾ ਬੰਦਾ ਵਾ, ਜਿਹੜਾ ਜਿੱਥੇ ਸਾਡੀ ਗੱਡੀ ਵੇਖਦਾ ਵਾ ਸਿਲੰਡਰਾਂ ਵਾਲੇ ਦੀ, ਪਹਿਲਾਂ ਤਾਂ ਕਹਿੰਦਾ ਵਾ ਕਿ ਮੈਨੂੰ ਸਿਲੰਡਰ ਦਿਓ। ਜੇ ਉਹਨੂੰ ਕੋਈ ਨਹੀਂ ਸਿਲੰਡਰ ਦਿੰਦਾ ਤੇ ਫਿਰ ਕਹਿੰਦਾ ਸਿਲੰਡਰ ਤਲਾਓ, ਠੀਕ ਨਾ? ਚਲੋ ਮੰਨ ਲਓ ਆਪਾਂ ਸਿਲੰਡਰ ਆਏ, ਜਦੋਂ ਪੂਰੇ ਨਿਕਲਦੇ ਪਏ ਆ ਦੋ ਤਿੰਨ ਵਾਰੀ, ਫਿਰ ਵੀ ਉਹ ਕਹਿੰਦਾ ਜੇਬੇ ਫੈਲਾਓ, ਜਿੱਥੇ ਮਰਜ਼ੀ ਇਹ ਚੀਜ਼ ਕਰਦਾ ਵਾ, ਠੀਕ ਹੈ ਨਾ? ਕਿ ਕਿਉਂਕਿ ਜੇ ਇਹਨੂੰ ਕੋਈ ਲੱਗਦਾ ਵਾ ਤੇ ਪ੍ਰਸ਼ਾਸਨ ਨੂੰ ਨਾਲ ਲਵੇ ਜਾਂ ਕੰਪਲੇਂਟ ਕਰੇ। ਫਿਰ ਸਾਡੇ ਪ੍ਰਧਾਨ ਨੇ ਉਹਨੂੰ ਫੋਨ ਕੀਤਾ ਵਾ ਕਿ ਤੂੰ ਜਦੋਂ ਵੀ ਤੂੰ ਕਿਸੇ ਦੀ ਚੈਕਿੰਗ ਕਰਨੀ ਆ, ਤੂੰ ਮੈਨੂੰ ਨਾਲ ਲੈ ਕੇ ਕਰ ਚੈਕਿੰਗ, ਤਾਂ ਕਿ ਸਾਡੇ ਕਿਸੇ ਬੰਦੇ ਦਾ ਕੋਈ ਘਾਟਾ ਨਾ ਹੋਵੇ, ਕਿਸੇ ਵੇਲੇ ਕੋਈ ਇਹਨਾਂ ਨੂੰ ਲੁੱਟ ਖੋਹ ਨਾ ਹੋਵੇ, ਠੀਕ ਹੈ ਨਾ? ਉਲਟਾ ਹੁਣ ਉਹ ਮਤਲਬ ਕਿ ਫੋਨ ਕਰਕੇ ਇਹ ਗੱਲ ਕਹਿੰਦਾ ਵਾ ਕਿ ਇਹ ਜੀ ਚੋਰ ਵਾ, ਇਹ ਜੀ ਸਮੈਕੀਏ ਆ। ਯਾਨੀ ਕਿ ਇਹਨੇ ਕੀ ਵੇਖਿਆ ਹੋਇਆ ਵਾ? ਇੱਕ ਮਜ਼ਦੂਰ ਆਪਣੀ ਮਿਹਨਤ ਕਰਕੇ ਪੈਸੇ ਕਮਾ ਰਿਹਾ ਵਾ, ਠੀਕ ਹੈ ਨਾ? ਉਲਟਾ ਇਸ ਤੇ ਕਾਰਵਾਈ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਕਿ ਤਾਂ ਕਿ ਇਦਾਂ ਦੇ ਬੰਦਿਆਂ ਨੂੰ ਨੱਥ ਪਾ ਸਕੇ।
ਬੜਾ ਤਗੜਾ ਮੁੱਦਾ ਹੈ ਵੀ।
ਬਿਲਕੁਲ ਭਾਜੀ।
ਉਹ ਏਜੰਸੀਆਂ, ਜਦੋਂ ਤੁਸੀਂ ਏਜੰਸੀਆਂ 'ਚ ਵਾਪਸ ਕਰ ਲਈ ਜਾਂਦੇ ਜੇ, ਤੇ ਏਜੰਸੀ ਵਾਲੇ ਜਿਹੜੇ ਮਾਲਕ ਨੇ ਉਹ ਸਿਲੰਡਰ ਨਹੀਂ ਲੈਂਦੇ, ਤੁਹਾਡੇ ਕੋਲ ਪੈਸੇ ਲੈਂਦੇ ਨੇ।
ਪਾਣੀ ਵਾਲੇ ਸਿਲੰਡਰ।
ਨਹੀਂ ਨਹੀਂ ਵੀਰ ਜੀ, ਜਿੱਦਾਂ ਹੁਣ ਮੰਨ ਲਓ ਕਿ ਪੂਰਾ ਸਿਲੰਡਰ ਆਪਾਂ ਦਿੰਦੇ ਆ, ਜਦੋਂ ਕਈ ਵਾਰ 2-3 ਕਿਲੋ ਵਿੱਚੋਂ ਕਈ ਵਾਰ ਪਾਣੀ ਨਿਕਲ ਆਉਂਦਾ ਵਾ, ਜ਼ਿਆਦਾਤਰ ਆਪਾਂ ਉਸਦੇ ਜਿੰਨੇ ਕਿਲੋ ਪਾਣੀ ਹੋਵੇ ਉਹਦੇ ਪੈਸੇ ਘਟਾ ਦਿੰਦੇ ਆ ਆਪਾਂ, ਠੀਕ ਹੈ, ਇਹ ਚੀਜ਼ ਹੁੰਦੀ ਹੈ।
ਉਹਦੇ ਏਜੰਸੀਆਂ ਇਹੋ ਜਿਹੀਆਂ ਵੀ ਹੈਗੀਆਂ ਜਿਹੜੀਆਂ ਉਹ ਸੁਣਨ ਚ ਆਇਆ ਕਿ ਮੇਰਾ ਦੋਸਤ ਆ ਇੰਦਰਾ ਕਲੋਨੀ ਦੇ ਵਿੱਚ, ਉਹ ਸਿਲੰਡਰ ਲੈਂਦਾ ਏਜੰਸੀ ਦੇ ਵਿੱਚੋਂ, ਉਹਨੂੰ ਤਿੰਨ ਕਿ ਚਾਰ ਵਾਰੀ ਪਾਣੀ ਦਾ ਸਿਲੰਡਰ ਮਿਲਿਆ ਵਿਚਾਰੇ ਨੂੰ, ਉਹਨਾਂ ਵਾਪਸ ਨਹੀਂ ਲਿਆ, ਉਹ ਕਹਿੰਦੇ ਵੀ ਤੁਹਾਡੀ ਜ਼ਿੰਮੇਵਾਰੀ ਆ।
ਹਾਂਜੀ। ਹਾਂਜੀ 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 ਹਾਂਜੀ। ਨਹੀਂ ਨਹੀਂ, ਪਤਾ ਕੀ ਹੁੰਦਾ ਵੀਰ ਜੀ, ਜੇ ਕੋਈ ਇਦਾਂ ਦੀ ਕੋਈ ਉਹਨਾਂ ਨੂੰ ਕੰਪਲੇਂਟ ਲੱਗਦੀ ਆ, ਉਹ ਏਜੰਸੀ ਦਾ ਨੰਬਰ ਦਿੱਤਾ ਹੁੰਦਾ ਪਿੱਛੇ ਬੈਕ ਸਾਈਡ ਤੇ, ਉਹ ਏਜੰਸੀ ਜਾ ਸਕਦਾ ਵਾ। ਏਜੰਸੀ ਵਾਲੇ ਜਿੰਨੇ ਕਿਲੋ ਵੀ ਪਾਣੀ ਨਿਕਲਦਾ ਵਾ ਬਾਈ ਚਾਂਸ, ਉਹਦੇ ਪੈਸੇ ਲੈਸ ਹੋ ਜਾਂਦੇ ਆ, ਠੀਕ ਹੈ। ਕੋਈ ਇਦਾਂ ਦੀ ਗੱਲ ਨਹੀਂ ਹੈਗੀ ਕਿ ਨਹੀਂ ਹੁੰਦੀ ਆ। ਪਰ ਜੇ ਤੁਸੀਂ ਉਸ ਟਾਈਮ ਉਸ ਬੰਦੇ ਨੂੰ ਕੋਈ ਗਾਲੀ ਗਲੋਚ ਕਰੋਗੇ, ਕੁਝ ਗਲਤ ਕਰੋ, ਉਹ ਤੇ ਫਿਰ ਗਲਤ ਗੱਲ ਆ ਨਾ। ਆਪਾਂ ਸਿਰਫ ਇਸ ਮੁੱਦੇ ਤੇ ਆ। ਮੈਂ ਇਹ ਨਹੀਂ ਗੱਲ ਕਹਿੰਦਾ ਕਿ ਸਾਰੇ ਸਹੀ ਆ, ਕੁਝ ਗਲਤ ਵੀ ਹੁੰਦੇ ਆ, ਪਰ ਉਹਦੇ ਵਾਸਤੇ ਉਹਨਾਂ ਦੇ ਅਫਸਰ ਸਾਹਿਬਾਨ ਬੈਠੇ ਆ, ਠੀਕ ਹੈ ਨਾ? ਤੁਸੀਂ ਉਹਨਾਂ ਨੂੰ ਕੰਪਲੇਂਟ ਕਰੋ ਕਿ ਆਹ ਇਹਦੀ ਕੰਪਲੇਂਟ ਵਾ, ਤੁਸੀਂ ਇਹਨੂੰ ਮਤਲਬ ਕਿ ਦੇਖੋ। ਆਪਾਂ ਇਹ ਨਹੀਂ ਗੱਲ ਕਹਿੰਦੇ, ਪਰ ਜੇ ਆਪਾਂ ਉਹਨੂੰ ਜਿੱਥੇ ਮਰਜ਼ੀ ਖੜਾ ਕਰਕੇ ਕਵਾਂਗੇ ਤੂੰ ਵੀ ਆਪਣੀ ਜੇਬਾਂ ਵੀ ਚੈੱਕ ਕਰਾ, ਠੀਕ ਹੈ ਨਾ, ਉਹ ਤੇ ਗਲਤ ਗੱਲ ਆ ਨਾ। ਆਪਾਂ ਇਸ ਮਸਲੇ 'ਚ ਆਏ ਹਾਂ ਕਿ ਸਾਡੇ ਨਾਲ ਲੁੱਟ ਖੋਹ ਹੋ ਜਾਂਦੀ ਹੈ ਤੇ ਫਿਰ ਕੌਣ ਜ਼ਿੰਮੇਵਾਰ ਆ?
ਤੇ ਕੀ ਹੁਣ ਹੀ ਤੁਹਾਡੇ ਨਾਲ ਇਸ ਤਰ੍ਹਾਂ ਕਰਨ ਲੱਗੇ ਕਿ ਪਹਿਲੇ ਤੋਂ ਵੀ ਤੰਗ ਤੰਗ ਪਰੇਸ਼ਾਨ?
ਨਹੀਂ, ਪਹਿਲਾਂ ਕੀ ਸੀ ਕਿ ਸਾਡੇ ਜਿਹੜੇ ਡਿਲੀਵਰੀ ਬੁਆਏ ਸੀ ਉਹਨਾਂ ਦਾ ਕੈਸ਼ ਖੋਇਆ ਜਾਂਦਾ ਸੀ, ਤੇ ਚਲੋ ਅਸੀਂ ਸੋਚਦੇ ਹਾਂ ਕਿ ਕੋਈ ਸਮੈਕੀਏ, ਕੋਈ ਇਦਾਂ ਦੇ ਅਨਸਰ ਹੋਣਗੇ, ਪਰ ਹੁਣ ਸਾਨੂੰ ਅੱਜ ਪਤਾ ਲੱਗਾ ਕਿ ਹੁਣ ਜਿਹੜੇ ਮਤਲਬ ਖੁਦ ਕਹਿੰਦਾ ਕਿ ਮੈਂ ਕਿਸਾਨ ਜਥੇਬੰਦੀ ਦਾ ਆਗੂ ਆ, ਠੀਕ ਹੈ ਨਾ, ਜਿਹੜਾ ਹੁਣ ਕਰਦਾ ਪਿਆ ਵਾ, ਤੇ ਫਿਰ ਅਸੀਂ ਸਿੱਧਾ ਹੀ ਇਹਦੇ ਤੇ ਕਵਾਂਗੇ ਨਾ ਕਿ ਇਹੋ ਕਰਾਉਂਦੇ ਪਏ ਸੀ।
ਏਜੰਸੀ ਕਿਹੜੀ ਤੁਹਾਡੀ?
ਵੀਰ ਜੀ, ਏਜੰਸੀ ਆ ਸਾਡੀਆਂ ਸਾਰੀਆਂ ਏਜੰਸੀਆਂ ਜਿੰਨੇ ਵੀ ਨਾ, ਸਾਰੇ ਵੱਖ ਵੱਖ ਏਜੰਸੀਆਂ ਦੇ ਸਾਰੇ ਬੰਦੇ ਇਕੱਠੇ ਹੋਏ।
ਵੱਖ-ਵੱਖ ਏਜੰਸੀਆਂ ਦੇ ਬੰਦੇ। ਹੁਣ ਪ੍ਰਸ਼ਾਸਨ ਨੂੰ ਕੀ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਪਏ ਹਾਂ ਕਿ ਪਹਿਲੇ ਨੰਬਰ ਤੇ ਜੋ ਉਹਨੇ ਗਲਤ ਲਫ਼ਜ਼ ਬੋਲੇ ਆ ਉੱਤੇ ਕਾਰਵਾਈ ਹੋਵੇ, ਤੇ ਦੂਜੇ ਨੰਬਰ ਤੇ ਜੇ ਕੋਈ ਇਦਾਂ ਦੀ ਹੋਈ ਹੈ, ਇਹਦੇ ਕੋਲ ਕੋਈ ਅਧਿਕਾਰ ਨਹੀਂ ਹੈਗਾ ਕਿ ਜਿੱਥੇ ਮਰਜ਼ੀ ਜਾ ਕੇ ਐਵੇਂ ਕਿਸੇ ਬੰਦੇ ਨੂੰ ਕਵੇ ਕਿ ਤੂੰ ਚੈਕਿੰਗ ਕਰਾ। ਇਦਾਂ ਤੇ ਕਿਸੇ ਦੀ ਇਨਸਲਟ ਕਰਨ ਵਾਲੀ ਹੋਈ ਨਾ, ਕੋਈ ਚੋਰ ਥੋੜਾ ਹੈਗਾ ਵਾ ਕਿ ਸਾਡੀਆਂ ਜੇਬਾਂ ਫੋਲੇ।
ਅੱਜ ਆਹ ਤੁਹਾਡਾ ਕਹਿਣ ਦਾ ਮਤਲਬ ਚੈਕਿੰਗ ਕਰਨੀ ਆ ਤੇ ਏਜੰਸੀ ਦੇ ਮਾਲਕ ਨੂੰ ਨਾਲ ਲਿਆ ਜਾਵੇ ਜਾਂ ਮੈਨੇਜਰ ਨੂੰ ਨਾਲ ਲਿਆ ਜਾਵੇ।
ਆਪਣੇ ਮਾਲਕ ਨੂੰ ਨਾਲ, ਮੈਨੇਜਰ ਨੂੰ ਨਾਲ ਲੈਵੇ ਕਿ ਫਿਰ ਚੈਕਿੰਗ ਹੋਵੇ। ਕੋਈ ਇਹ ਨਹੀਂ ਕਿ ਜਿੱਥੇ ਮਰਜ਼ੀ ਜਾਂਦੇ ਤੁਰੇ ਜਾਂਦੇ ਵੇਖਿਆ ਕਿ ਗੱਡੀ ਚੈੱਕ ਕਰਾ, ਜਿੱਥੇ ਮਰਜ਼ੀ ਰੋਡ ਤੇ ਇਹਨੂੰ ਖਿਲਾਰ ਲਿਆ, ਠੀਕ ਹੈ ਨਾ? ਇਹ ਤੁਸੀਂ ਆਪ ਸਿਆਣੇ ਜੀ, ਕੋਈ ਕਿਸੇ ਦੀਆਂ ਜੇਬਾਂ ਚੈੱਕ ਕਰ ਸਕਦਾ ਵਾ ਬਿਨਾਂ ਪ੍ਰਸ਼ਾਸਨ ਤੋਂ?